ਚੌਲ ਦੇਣਾ ਭਾਈ ਕਿਸੇ ਨੂੰ। ਭਾਈ, ਇਹ ਚੌਲ ਦੇ ਦਿਓ।
ਕੌਣ ਬੋਲੇਗਾ? ਕਹਿ ਦੇ ਫਿਰ।
ਨਾ, ਨਾ, ਬੋਲਣਾ ਤੁਸੀਂ ਨਹੀਂ।
ਹਾਂ, ਤੇ ਖੜਾਨੇ ਆਪਾਂ ਸਾਰਿਆਂ ਨੂੰ ਨਾ, ਬਾਹਰ ਖੜਾਵਾਂਗੇ। ਓਏ, ਤੂੰ ਵੀ ਨਾਲ ਹੀ ਕਰ ਲਿਆ ਉਹਦੇ।
ਫੜਾਓ। ਹਾਂਜੀ, ਅੰਦਰ ਆਓ। ਅੰਦਰ ਸਾਰਿਆਂ ਨੂੰ ਬਿਠਾਣਾ।
ਇਹ ਸਾਡੇ ਮੁਹੱਲੇ ਦਾ ਕੱਲਾ ਡੋਨ, ਕੱਲਾ ਖਾ ਰਿਹਾ ਦੇਖੋ। ਓਏ, ਕੱਚੀ ਕੱਚੀ। ਕੀ ਹਾਲ ਹੈ?
ਮੇਰਾ ਹਰਮਿੰਦਰ ਕੌਰ।
ਅੱਜ ਵੀ ਗੁਰਦੁਆਰੇ 'ਚ ਲੰਗਰ ਲਾਇਆ ਗਿਆ, ਕਿਹੜਾ ਗੁਰਦੁਆਰਾ ਹੈ, ਕਿੰਨੇ ਸਾਲ ਤੋਂ ਜਿਹੜਾ ਤੁਹਾਡੇ ਵੱਲੋਂ ਲੰਗਰ ਚਲਾਇਆ ਗਿਆ?
ਇਹ ਸਾਰੀ ਸੰਗਤ ਦਾ ਪੰਚਾਇਤੀ ਗੁਰਦੁਆਰਾ, ਮਤਲਬ ਕਿ ਪੰਚਾਇਤ ਆਪਾਂ ਕਹਿੰਦੇ ਹਾਂ ਜਿਹਨੂੰ, ਸਾਰੀ ਸੰਗਤ ਦਾ ਗੁਰਦੁਆਰਾ ਹੈ। ਕੋਈ ਹਿੰਦੂ ਸਿੱਖ ਦਾ ਇੱਥੇ ਸਵਾਲ ਨਹੀਂ ਹੈ। ਜਿਹੜਾ ਵੀ ਆਂਦਾ ਹੈ, ਨਤਮਸਤਕ ਹੁੰਦਾ ਇੱਥੇ ਬੜੇ ਪਿਆਰ ਨਾਲ ਗੁਰਦੁਆਰਾ ਸਾਹਿਬ। ਸੋ ਅਸੀਂ ਇਹਨੂੰ ਤਾਂ ਹੀ ਪੰਚਾਇਤੀ ਗੁਰਦੁਆਰਾ ਇਸ ਦਾ ਨਾਮ ਹੈ।
ਔਰ ਸਾਰੀ ਸੰਗਤ, ਇੱਥੇ ਕੋਈ ਪ੍ਰਧਾਨ ਨਹੀਂ ਹੈ, ਸਾਰੀ ਸੰਗਤ ਰਲ ਕੇ ਸੇਵਾ ਕਰਦੇ ਆ ਔਰ ਇੰਨਾ ਕੁ ਪਿਆਰ ਹੈ, ਕੋਈ ਹਿੰਦੂ ਸਿੱਖ ਦਾ ਸਵਾਲ ਤਾਂ ਹੈ ਹੀ ਨਹੀਂ, ਮਤਲਬ ਹੀ ਨਹੀਂ। ਔਰ ਪੂਰੇ ਤਨ ਮਨ ਧਨ ਨਾਲ ਸਾਰੇ ਔਰ ਸੇਵਾ ਕਰਦੇ ਹਨ। ਲੰਗਰ ਹੁਣ ਵਰਤਿਆ ਹੈ, ਸਾਰੇ ਰਲ ਕੇ ਸੇਵਾ ਕਰ ਰਹੇ ਹਨ ਔਰ ਸਾਰੇ ਹੀ ਬੜੇ ਪਿਆਰ ਨਾਲ ਛਕਦੇ ਹੈ। ਔਰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹੈ ਅੱਜ, ਜੋ ਸਾਰੀਆਂ ਸੰਗਤਾਂ ਬਹੁਤ ਪਿਆਰ ਨਾਲ ਮਨਾ ਰਹੀਆਂ ਹਨ। ਔਰ ਇੱਥੋਂ ਦੇ ਗੁਰਦੁਆਰਾ ਸਾਹਿਬ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ, ਜਿਹੜੇ ਵਜ਼ੀਰ ਹਨ ਗੁਰਦੁਆਰਾ ਸਾਹਿਬ ਦੇ, ਬਹੁਤ ਪਿਆਰ ਨਾਲ ਗੁਰਦੁਆਰੇ ਦੀ ਸਾਂਭ ਸੰਭਾਲ ਕਰਦੇ ਹਨ, ਪੂਰੀ ਸੇਵਾ ਕਰਦੇ ਹਨ, ਸੰਗਤ ਸਾਰੀ ਨੂੰ ਬਹੁਤ ਪਿਆਰ ਦਿੰਦੇ ਨੇ। ਸੋ ਅਸੀਂ ਮਤਲਬ ਬਾਬਾ ਜੀ ਦੀ ਕਿਰਪਾ ਤੇ ਬਹੁਤ ਖੁਸ਼ ਹਾਂ ਕਿ ਵਾਹਿਗੁਰੂ ਜੀ ਇਸ ਤਰ੍ਹਾਂ ਹੀ ਸਾਡੇ ਤੇ ਕਿਰਪਾ ਬਣਾਈ ਰੱਖਣ ਔਰ ਰਹਿੰਦੇ ਆਂਦੇ ਸਾਲਾਂ ਤੱਕ, ਜਦ ਤੱਕ ਜ਼ਿੰਦਗੀ ਹੈ, ਇਸੇ ਤਰ੍ਹਾਂ ਅਸੀਂ ਗੁਰਦੁਆਰੇ ਵਿੱਚ ਰਲ ਮਿਲ ਕੇ ਸਾਰੇ ਸੇਵਾ ਕਰਦੇ ਰਹੀਏ। ਇੱਥੇ ਇਹ ਨਹੀਂ ਹੈ ਕਿ ਅਸੀਂ ਲੈਣ ਜਾ ਰਹੇ ਹਾਂ, ਮੰਗਣ ਜਾ ਰਹੇ ਹਾਂ। ਸੰਗਤ ਇਤਨੇ ਪਿਆਰ ਨਾਲ ਦਸਵੰਧ ਕੱਢ ਕੇ ਆਪ ਦਿੰਦੀ ਹੈ ਕਿ ਸਾਡਾ ਵੀ ਹਿੱਸਾ ਗੁਰਦੁਆਰਾ ਸਾਹਿਬ ਦੇ ਲੰਗਰਾਂ ਵਿੱਚ ਪਾਓ। ਸੋ ਸਾਰੀ ਸੰਗਤ ਦਾ ਬਹੁਤ ਧੰਨਵਾਦ, ਪੂਰੇ ਮੁਹੱਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਨ ਕਿ ਇਸੇ ਤਰ੍ਹਾਂ ਸਾਨੂੰ ਪਿਆਰ ਮਿਲਦਾ ਰਵੇ ਤੇ ਅਸੀਂ ਸੰਗ ਬਣ ਕੇ ਰਹੀਏ, ਹਮੇਸ਼ਾ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਸਾਨੂੰ ਸੰਗਤਾਂ ਦੀ ਚਰਨ ਧੂੜ ਬਣਾਈ ਰੱਖਣ ਔਰ ਸੰਗਤ ਦਾ ਪਿਆਰ ਇਸੇ ਤਰ੍ਹਾਂ ਸਾਡੇ ਨਾਲ, ਸਭ ਦਾ ਮੇਲ ਜੋਲ ਇਸੇ ਤਰ੍ਹਾਂ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਲੰਗਰ ਜਿਹੜਾ ਲਾਇਆ ਹੈ, ਕਿੰਨੇ ਕੁ ਸਾਲਾਂ ਤੋਂ ਲਾ ਰਹੇ ਹੋ, ਇਹਦੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਪੰਚਾਇਤੀ ਹੈ ਜੀ, ਸੂਈ ਗ੍ਰਾਹ ਮੁਹੱਲਾ ਸਨੌਰੀ ਅੱਡੇ ਕੋਲ ਗੁਰਦੁਆਰਾ ਸਾਹਿਬ ਹੈ ਜੀ, ਇਹ ਮੁਹੱਲੇ ਵਿੱਚ ਹੈ ਔਰ ਇੱਥੇ ਦੀ ਸੰਗਤ ਬਹੁਤ ਪਿਆਰ ਦਿੰਦੀ ਹੈ। ਮੈਨੂੰ ਤਕਰੀਬਨ ਇਸ ਸਥਾਨ ਤੇ 8 ਸਾਲ ਸੇਵਾ ਕਰਦੇ ਹੋ ਗਏ ਹਨ। ਔਰ ਜੇ ਕਦੇ ਮੈਨੂੰ ਕਦੇ ਇਹਨਾਂ ਨੇ ਇਹ ਮਹਿਸੂਸ ਨਹੀਂ ਦਿੱਤਾ ਕਿ ਭਾਈ ਸਾਹਿਬ ਜੀ, ਤੁਸੀਂ ਕਿਵੇਂ ਸੇਵਾ ਕਰ ਰਹੇ ਹੋ। ਬਹੁਤ ਪਿਆਰ ਨਾਲ ਔਰ ਬਹੁਤ ਸਤਿਕਾਰ ਦਿੰਦੇ ਹਨ। ਇੱਥੇ ਸੰਗਤ ਬਹੁਤ ਸਤਿਕਾਰ ਦਿੰਦੀ ਹੈ। ਹਰ ਸਾਲ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ ਇਸ ਸਥਾਨ ਤੇ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ ਔਰ ਸਾਰੀ ਸੰਗਤਾਂ ਰਲ ਮਿਲ ਕੇ ਇਹ ਸੇਵਾ ਕਰਦੀਆਂ ਹਨ। ਲੰਗਰ ਦਾ ਸਾਨੂੰ ਨਹੀਂ ਪਤਾ ਕਿੱਥੋਂ ਆਉਂਦਾ ਹੈ, ਗੁਰੂ ਸਾਹਿਬ ਆਪ ਕਿਰਪਾ ਕਰਦੇ ਹਨ। ਲੰਗਰ ਬੇਅੰਤ ਹੁੰਦਾ ਹੈ, ਲੰਗਰ ਛਕ ਕੇ ਸੰਗਤਾਂ ਛਕਦੀਆਂ ਵੀ ਹਨ ਅਤੇ ਘਰਾਂ ਨੂੰ ਲੈ ਕੇ ਜਾਂਦੀਆਂ ਹਨ। ਸੋ ਸਾਨੂੰ ਸਾਰੀਆਂ ਸੰਗਤਾਂ ਨੂੰ, ਅਸੀਂ ਸਭ ਸੰਗਤਾਂ ਨੂੰ ਧੰਨਵਾਦ ਕਰਦੇ ਹਾਂ ਜੋ ਇਸ ਸਥਾਨ ਤੇ ਆ ਕੇ, ਗੁਰਦੁਆਰਾ ਪੰਚਾਇਤੀ ਸੂਈ ਗ੍ਰਾਹ ਮੁਹੱਲੇ ਵਿੱਚ ਆ ਕੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸ਼ਹੀਦੀ ਪੁਰਬ ਨਾਲ ਸਹਾਇਤਾ ਕਰਦੇ ਹਨ। ਔਰ ਇਹ ਪਿਛਲੇ 21 ਤਰੀਕ ਤੋਂ ਇਹ ਸਮਾਗਮ ਆਰੰਭ ਹੋਏ ਸਨ। 21 ਮਈ ਤੋਂ ਇਹ ਪ੍ਰੋਗਰਾਮ ਆਰੰਭ ਹੋਈ, ਜੋ ਅੱਜ ਸਮਾਪਤੀ ਹੋਈ ਹੈ। ਕੱਲ੍ਹ ਦਾ ਸਮਾਗਮ ਸ਼ੁਕਰਾਨੇ ਦਾ ਰੱਖਿਆ ਗਿਆ ਹੈ। ਉਸ ਸ਼ੁਕਰਾਨੇ ਵਿੱਚ ਅਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਸਾਰੇ ਸਮਾਗਮ ਹੋਏ ਹਨ। ਔਰ ਸਭ ਸੰਗਤਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਜਿਹੜਾ ਅੱਜ ਲੰਗਰ ਲੱਗਿਆ ਗਿਆ ਹੈ, ਇਹਦੇ ਵਿੱਚ ਕੀ ਕੀ ਚੀਜ਼ ਬਣਾਈ ਹੋਈ ਹੈ ਜੀ?
ਇਹਦੇ ਵਿੱਚ
ਵਾਹ ਬਈ ਵਾਹ, ਮੇਰੀ ਤਾਂ ਸਭ ਤੋਂ ਪਹਿਲਾਂ ਤਾਰੀਫ।
ਵਾਹਿਗੁਰੂ ਜੀ। ਇਹਦੇ ਵਿੱਚ ਤੇ ਕੜ੍ਹੀ ਚਾਵਲ ਬਣੇ ਹੈ ਜੀ, ਜੋ ਸੰਗਤਾਂ ਬੇਅੰਤ ਛਕ ਰਹੀਆਂ ਹਨ। ਆਲੂ ਸਬਜ਼ੀ ਬਣੀ ਹੈ, ਪ੍ਰਸ਼ਾਦੇ ਬਣੇ ਹਨ ਜੀ ਤੰਦੂਰੀ, ਔਰ ਬੇਅੰਤ ਪ੍ਰਕਾਰ ਦੇ ਪ੍ਰਸ਼ਾਦ ਬਣਾਏ ਗਏ ਹਨ। ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ। ਕਿਸੇ ਤਰੀਕੇ ਦੀ ਕਿਸੇ ਕੀ ਚੀਜ਼ ਦੀ ਘਾਟ ਨਹੀਂ ਹੋਈ ਇਸ ਸਥਾਨ ਦੇ ਉੱਤੇ ਜੀ।
ਕਿੰਨੇ ਵਜੇ ਤੱਕ ਭੰਡਾਰਾ
ਇਹ ਤਕਰੀਬਨ 4:30 ਤੱਕ ਚੱਲਣਾ ਜੀ, 4:30 ਵਜੇ ਤੱਕ ਸਮਾਪਤੀ ਹੋ ਜਾਏਗੀ ਸਾਰੀ ਜੀ।